ਲਓ ਵੀ ਸੱਜਣੋ, ਇਹ ਹੈ ਉਹ ਘਰ, ਮਕਾਨ ਜਾਂ ਕਹਿ ਲਈਏ ਵੀ ਇੱਕ ਕਮਰਾ। ਜਿਹੜਾ ਕਮਰਾ ਉਹ ਇੱਕੋ ਇੱਕ ਕਮਰਾ ਆਹ ਹੈ। ਇਹਦੀ ਹਾਲਤ ਤੁਸੀਂ ਦੇਖ ਹੀ ਲਓ। ਆਹ ਲਓ ਜੀ, ਜਿਹੜੀਆਂ ਕੰਧਾਂ ਨੇ ਬਾਹਰਲੀ ਬਾਊਂਡਰੀ ਦੀਆਂ, ਉਹ ਵੀ ਢਹਿ ਢੇਰੀ ਲਗਭਗ ਹੋਣ ਵਾਲੀਆਂ ਨੇ। ਤੇ ਆਹ ਬਾਥਰੂਮ ਹੈ, ਜਿੱਥੇ ਇਸ ਭੈਣ ਨੂੰ ਮਜਬੂਰੀ ਵਸ ਖੁੱਲ੍ਹੇ ਦੇ ਵਿੱਚ ਅੱਜ ਦੇ ਸਮੇਂ ਨਹਾਉਣਾ ਪੈਂਦਾ ਹੈ। ਸੋਚ ਕੇ ਦੇਖੀਏ ਆਪਾਂ ਸਾਰੇ ਧੀਆਂ ਭੈਣਾਂ ਵਾਲੇ ਆਂ ਵੀ ਕੋਈ ਆਪਣੇ ਪਰਿਵਾਰ ਦਾ ਜੀ, ਔਰਤ ਐਵੇਂ ਖੁੱਲ੍ਹੇ ਦੇ ਵਿੱਚ ਨਹਾਵੇ ਤੇ ਬਾਥਰੂਮ ਦੇ ਉੱਪਰ ਛੱਤ ਤੱਕ ਨਾ ਹੋਵੇ ਤੇ ਕੋਈ ਉਰੇ ਫਲੱਸ਼ ਨਾ ਹੋਵੇ, ਤਾਂ ਉਸ ਦੇ ਦਿਲ ਤੇ ਜਾਂ ਆਪਣੇ ਦਿਲ ਤੇ ਕੀ ਬੀਤੂਗੀ ਤੇ ਆਪਾਂ ਕੀ ਮਹਿਸੂਸ ਕਰਾਂਗੇ। ਇਹ ਦੇਖੋ, ਇਹ ਹੈ ਉਹ ਕਮਰਾ ਜਿੱਥੇ ਇਹ ਭੈਣ ਤੇ ਇਹਦੇ ਦੋ ਬੱਚੇ ਉਰੇ ਰਹਿ ਰਹੇ ਨੇ, ਜੋ ਕਿ ਪੂਰੀ ਤਰ੍ਹਾਂ ਨਾਲ ਤਿੜਿਆ ਹੋਇਆ ਹੈ ਤੇ ਬਾਹਰੋਂ ਬਾਹਲੀ ਬੁਰੀ ਹਾਲਤ ਹੈ ਨਾ ਜੀ ਫਿਰ।
ਹਾਂਜੀ, ਹਾਂਜੀ।
ਪਿਛਲੇ ਪਾਸੇ ਤੇ ਇਸ ਤੋਂ ਵੀ ਬੁਰੇ ਹਾਲਾਤ ਨੇ ਵੀਰ। ਪਿੱਛੇ ਜਾ ਕੇ ਵੇਖੋ, ਪਿੱਛੇ ਪੂਰੀਆਂ ਪਾਟੀਆਂ ਪਈਆਂ ਨੇ ਕੰਧਾਂ। ਇਹ ਨਹੀਂ ਪਤਾ ਇਹ ਕਮਰਾ ਕਦੋਂ ਡਿੱਗ ਸਕਦਾ।
ਇਹਦੇ ਹਿੱਸੇ ਦਾ ਇਹੀ ਕਮਰਾ ਆਉਂਦਾ ਜੀ, ਇਹਦੇ ਦਿਓਰ ਦਾ ਜੀ।
ਥੋੜਾ ਬਾਥਰੂਮ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਤੁਹਾਡੇ ਨਾਲ ਇੱਕ ਦਿਲ ਨੂੰ ਵਲੂੰਧਰਨ ਵਾਲੀ ਜਿਹੜੀ ਘਟਨਾ ਹੈ ਜਾਂ ਜਿਹੜੀ ਕਹਾਣੀ ਹੈ, ਉਹਦਾ ਜ਼ਿਕਰ ਕਰਨ ਲੱਗਿਆ। ਦੋਸਤੋ, ਅੱਜ ਦੇ ਸਮੇਂ ਵਿੱਚ ਜੇਕਰ ਆਪਾਂ ਨੂੰ ਸਭ ਤੋਂ ਵੱਡਾ ਪੁੰਨ ਜਾਂ ਆਪਾਂ ਕਹਿ ਦਈਏ ਵੀ ਸਭ ਤੋਂ ਵੱਡਾ ਕੋਈ ਦਾਨ ਅੱਜ ਦੇ ਸਮੇਂ 'ਚ ਹੈ, ਤਾਂ ਉਹ ਕਿਸੇ ਗਰੀਬ ਦੇ ਮੂੰਹ 'ਚ ਪਈ ਹੋਈ ਬੁਰਕੀ ਤੇ ਕਿਸੇ ਅਜਿਹੇ ਇਨਸਾਨ ਦੀ ਮਦਦ ਜਿਹਦੇ ਸਿਰ ਤੇ ਛੱਤ ਨਾ ਹੋਵੇ ਤੇ ਜਿਨ੍ਹਾਂ ਦੇ ਬੱਚੇ ਪੈਸਿਆਂ ਦੀ ਤੰਗੀ ਕਾਰਨ ਵਿੱਦਿਆ ਨਾ ਲੈ ਸਕਦੇ ਹੋਣ। ਸਭ ਤੋਂ ਵੱਡੀ ਮਦਦ ਅੱਜ, ਸਭ ਤੋਂ ਵੱਡਾ ਦਾਨ ਉਹ ਲੋਕਾਂ ਦੀ ਮਦਦ ਹੈ। ਸੋ ਮੈਂ ਖੜ੍ਹਾ ਮੇਰੇ ਆਪਣੇ ਪਿੰਡ ਘਰਾਚੋਂ ਵਿਖੇ। ਇਹ ਘਰਾਚੋਂ ਪਿੰਡ ਦੇ ਕੋਠੇ ਨੇ, ਬਾਹਰ-ਬਾਹਰ ਖੇਤਾਂ ਵਿੱਚ ਰਹਿੰਦੇ ਰਫੂਜੀ ਭਾਈਚਾਰੇ ਦੇ ਲੋਕ ਨੇ। ਤੇ ਅੱਜ ਮੈਂ ਤੁਹਾਨੂੰ ਇੱਕ ਉਸ ਦੁਖਿਆਰਨ ਭੈਣ ਦੇ ਘਰ ਦੀ ਦਾਸਤਾਨ ਦੱਸਣ ਲੱਗਿਆ, ਜਿਸ ਦੇ ਅੱਗੇ ਸਿਰ ਦਾ ਸਾਈਂ ਨਹੀਂ ਹੈਗਾ। ਦੋ ਛੋਟੇ ਬੱਚੇ ਸਕੂਲ 'ਚ ਪੜ੍ਹਦੇ ਨੇ, ਕਮਾਈ ਦਾ ਕੋਈ ਵੀ ਸਾਧਨ ਨਹੀਂ ਤੇ ਮਕਾਨ ਦੀ ਛੱਤ ਹੈ ਜਿਹੜੀ, ਕਮਰੇ ਦੀ ਛੱਤ ਹੈ, ਇੱਕੋ ਇੱਕ ਕਮਰਾ ਹੈ, ਉਹ ਕਦੋਂ ਵੀ ਡਿੱਗ ਸਕਦੀ ਹੈ ਤੇ ਜਿਹੜਾ ਪਰਿਵਾਰ ਹੈ ਉਹ ਨੀਚੇ ਆ ਕੇ ਰੱਬ ਨਾ ਕਰੇ ਕੋਈ ਐਸੀ ਅਣਹੋਣੀ ਦਾ ਸ਼ਿਕਾਰ ਹੋ ਸਕਦਾ ਹੈ। ਉਦੋਂ ਆਪਾਂ ਸਾਰੇ ਮਦਦ ਲਈ ਅੱਗੇ ਆਵਾਂਗੇ, ਉਦੋਂ ਆਪਾਂ ਸਾਰੇ ਇਸ ਗੱਲ ਨੂੰ, ਆਪਣੀ ਕਿਸਮਤ ਨੂੰ ਕੋਸਾਂਗੇ ਵੀ ਕਿਉਂ ਨਾ ਇਸ ਪਰਿਵਾਰ ਦੀ ਆਪਾਂ ਪਹਿਲਾਂ ਮਦਦ ਕੀਤੀ। ਸੋ ਅਸੀਂ ਤੁਹਾਨੂੰ ਹੁਣੇ ਗੁਜ਼ਾਰਿਸ਼ ਕਰਦੇ ਹਾਂ ਵੀ ਆਓ ਆਪਾਂ ਸਾਰੇ ਰਲ ਕੇ ਇਸ ਪਰਿਵਾਰ ਦੀ ਮਦਦ ਕਰੀਏ, ਤਾਂ ਜੋ ਇਸ ਪਰਿਵਾਰ ਦੇ ਸਿਰ ਤੇ ਇੱਕ ਸਹੀ ਸਲਾਮਤ ਛੱਤ ਆ ਸਕੇ।
ਕਦੋਂ ਵੀ ਇਹ ਛੱਤ ਆ ਜਿਹੜੀ ਡਿੱਗ ਸਕਦੀ ਹੈ। ਤੇ ਇੱਕ ਵੱਡੀ ਗੱਲ ਤੁਹਾਨੂੰ ਮੈਂ ਹੋਰ ਦੱਸਣ ਲੱਗਿਆ, ਜਿਹਦੇ ਕਰਕੇ ਮੈਨੂੰ ਉਰੇ ਆਉਣਾ ਪਿਆ। ਵੈਸੇ ਤਾਂ ਇਹੋ ਜਿਹਾ ਕੰਮ ਕੋਈ ਵੀ ਹੁੰਦਾ ਹੈ, ਮੈਂ ਉੱਥੇ ਜਾਂਦਾ ਹੀ ਜਾਂਦਾ, ਪਰ ਮੈਨੂੰ ਬਹੁਤ ਛੇਤੀ ਦੇ ਨਾਲ ਇੱਕ ਚੀਜ਼ ਖਿੱਚ ਕੇ ਲਿਆਈ ਹੈ ਉਰੇ। ਉਹ ਇਹ ਹੈ ਸੱਜਣੋ, ਮੇਰੇ ਇੱਕ ਪਰਮ ਮਿੱਤਰ ਨੇ ਬਾਈ ਕੁਲਵੰਤ ਸਿੰਘ ਜੀ ਸੱਪਲ ਟੇਲਰ, ਉਹਨਾਂ ਨੇ ਮੈਨੂੰ ਇੱਕ ਛੋਟੀ ਜਿਹੀ ਗੱਲ ਦਾ ਜ਼ਿਕਰ ਕੀਤਾ। ਕਹਿੰਦੇ ਵੀ ਇਸ ਭੈਣ ਕੋਲੇ ਆ, ਬਾਈ ਜੀ ਨੇ ਵੀ ਇਸ ਭੈਣ ਕੋਲੇ ਕਿਸੇ ਸੰਸਥਾ ਨੇ ਪਹੁੰਚ ਕੀਤੀ ਵੀ ਤੂੰ ਸਾਡੇ ਬਾਬੇ ਨੂੰ ਗੁਰੂ ਮੰਨ, ਅਸੀਂ ਤੇਰਾ ਮਕਾਨ ਆ 3 ਦਿਨਾਂ 'ਚ ਬਣਾ ਦਾਂਗੇ। ਪਰ ਸ਼ਰਧਾ ਇਸ ਭੈਣ ਦੀ ਗੁਰੂ ਰਾਮਦਾਸ ਪਾਤਸ਼ਾਹ 'ਚ, ਜਿਹਨੇ ਮਨ ਨੂੰ ਝੰਜੋੜਨ ਵਾਲੀ ਗੱਲ ਕਹੀ ਵੀ ਜਦੋਂ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ, ਉਦੋਂ ਮੇਰਾ ਮਕਾਨ ਬਣ ਜੂ। ਮੈਂ ਆਪਣਾ ਭਰੋਸਾ ਗੁਰੂ ਰਾਮਦਾਸ ਪਾਤਸ਼ਾਹ ਤੇ ਰੱਖਿਆ ਹੈ ਤੇ ਮੈਂ ਇਹ ਭਰੋਸਾ ਉਸੀ ਤੇ ਕਾਇਮ ਰੱਖਣਾ ਹੈ। ਮੈਂ ਕਿਸੇ ਹੋਰ ਦੇ ਅੱਗੇ ਹੱਥ ਨਹੀਂ ਅੱਡਾਂਗੀ, ਆਪਣੀ ਕੌਮ ਦੇ ਅੱਗੇ ਜਾਂ ਆਪਣੇ ਭਾਈਚਾਰੇ ਨੂੰ ਅਪੀਲ ਜ਼ਰੂਰ ਕਰਾਂਗੀ। ਤੇ ਇਹ ਉਹ ਲੋਕ ਨੇ, ਇਹਨਾਂ ਦੇ ਗਵਾਂਢੀ, ਜਿਹੜੇ ਇਸ ਭੈਣ ਦੀ ਮਦਦ ਕਰਦੇ ਨੇ ਤਾਂ ਕਿ ਇਹ ਪਰਿਵਾਰ ਦੋ ਵਕਤ ਦੀ ਰੋਟੀ ਖਾ ਸਕੇ।
ਐਤਕੀਂ ਪੱਲੜ ਲਾ ਦੇਵਾਂ।
ਅੱਛਾ, ਜਦੋਂ ਮੀਂਹ ਪੈਂਦਾ ਹੈ, ਸਾਰੀ ਛੱਤ ਚੋਣ ਲੱਗ ਜਾਂਦੀ ਹੈ।
ਹਾਂ, ਸਾਰੇ ਕੱਪੜੇ ਗਿੱਲੇ ਹੋ ਜਾਂਦੇ ਨੇ। ਹਾਂ। ਬੈੱਡ ਇਹ ਵੀ ਸਾਰਾ ਗਿੱਲੇ ਹੋ ਜਾਂਦੇ ਜੇ।
ਸਾਰਾ ਪਾਣੀ ਹੀ ਪਾਣੀ ਆ ਜਾਂਦਾ ਅੰਦਰ ਛੱਤ।
ਪਾਣੀ ਅੰਦਰ ਹੋ ਜਾਂਦਾ।
ਇਹ ਸਾਰਾ ਤਿੜੇ ਪਿਆ ਨਾ, ਤਿੜਾਂ ਬਹੁਤ ਬਹੁਤ ਆਈਆਂ ਪਈਆਂ ਨੇ।
ਇੱਕ ਦਿਨ ਤੇ ਇੱਥੇ ਸੱਪ ਚੜ੍ਹ ਗਿਆ ਸੀ ਜੀ।
ਅੱਛਾ ਜੀ।
ਹੋਰ ਉੱਤੇ ਸੱਪ ਬੈਠ ਗਿਆ ਸੀ। ਹੋਰ।
ਆ ਫਿਰ ਖਿੜਕੀ ਕੋਈ ਟੁੱਟੀ ਪਈ ਆ, ਸਾਰਾ ਕੁਝ ਖਰਾਬ ਹੋਇਆ ਪਿਆ।
ਨਹੀਂ ਜੀ, ਸਾਡਾ ਤਾਂ ਕੀ, ਇਹ ਤਾਂ ਰੱਬ ਭਰੋਸੇ ਹੀ ਆ।
ਵੀ ਘਰ ਤੇੜਾਂ ਤੂੜਾਂ ਬਹੁਤ ਆਈਆਂ ਪਈਆਂ ਨੇ ਕੰਧਾਂ ਤੇ, ਹਨਾ ਜੀ?
ਹਾਂਜੀ, ਹਾਂਜੀ।
ਮਿੱਟੀ ਗਿਰਦੀ ਜੇ।
ਅੱਛਾ, ਮਿੱਟੀ ਵੀ ਗਿਰਦੀ ਹੈ?
ਮਿੱਟੀ ਗਿਰਦੀ ਰੋਜ਼ ਹੀ। ਛੱਤ ਦਾ
ਕੋਈ ਕਾਗਜ਼ ਨੂੰ ਬਾਬਾ ਜੀ ਲੈ ਕੇ ਕਾਗਜ਼ ਪਾ ਦਿਓ ਉੱਪਰ।
ਛੱਤ ਵੀ ਕਦੋਂ ਵੀ ਗਿਰ ਸਕਦੀ ਤੁਹਾਡੀ ਇਹ?
ਰੋਜ਼ ਮਿੱਟੀ ਗਿਰਦੀ, ਮੈਂ ਰੋਜ਼ ਬੈੱਡ ਝਾੜਨੀ ਆ, ਰੋਜ਼ ਇੱਧਰੋਂ ਝਾੜਨੀ, ਰੋਜ਼ ਇੰਨੀ ਇੰਨੀ ਮਿੱਟੀ ਗਿਰਦੀ ਰੋਜ਼। ਛੱਤ ਦਾ ਕੋਈ ਹਾਲ ਨਹੀਂ, ਉੱਤੇ ਚੜ੍ਹਨ ਨੂੰ ਦਿਲ ਨਹੀਂ ਚਾਹੇ, ਨਹੀਂ ਪਤਾ ਕਦੋਂ ਵਿੱਚ ਵਗ ਜਾਈਏ। ਅੱਛਾ। ਉੱਤੇ ਦੇਖੋ ਜਾ ਕੇ, ਇੰਨਾ ਇੰਨਾ ਕੱਖ ਹੋਏ ਪਏ ਨੇ।
ਯਾਨੀ ਕਿ ਇਹ ਬਹੁਤ ਪੁਰਾਣੀ ਛੱਤ ਹੈ ਨਾ ਫਿਰ।
ਬਹੁਤ, ਇਹ ਤਾਂ 50-60 ਸਾਲ ਪੁਰਾਣੀ ਹੈ। ਬੱਚੇ ਅਜੇ ਛੋਟੇ ਜੇ, ਮੈਨੂੰ ਅਜੇ ਕਿਤੇ ਕੰਮ ਨਹੀਂ ਮਿਲਣ ਡਿਆ। ਮੇਰੇ ਸਿਰ ਦੀ ਬਿਮਾਰੀ ਕਰਕੇ ਕੰਨਾਂ ਤੋਂ ਵੀ ਮੈਨੂੰ ਉੱਚਾ ਸੁਣਦਾ ਜੀ।
ਠੀਕ ਹੈ ਜੀ।
ਇਸ ਕਰਕੇ ਮੈਨੂੰ ਕੋਈ ਕੰਮ ਨਹੀਂ ਦਿੰਦਾ ਵੀ ਤੈਨੂੰ ਸੁਣਦਾ ਨਹੀਂ ਹੈਗਾ।
ਤੇ ਹੁਣ ਰੋਟੀ ਪਾਣੀ ਦਾ ਗੁਜ਼ਾਰਾ ਕਿਵੇਂ ਚੱਲਦਾ ਫਿਰ?
ਹਾਂਜੀ?
ਰੋਟੀ ਪਾਣੀ ਦਾ ਗੁਜ਼ਾਰਾ?
ਬਸ ਆਹ ਪੈਨਸ਼ਨ ਆਉਂਦੀ ਜੇ ਬੱਚਿਆਂ ਦੀ।
ਅੱਛਾ ਜੀ।
ਉਹਦੇ ਸਿਰ ਤੇ ਗੁਜ਼ਾਰਾ ਚੱਲਦਾ।
ਵਿਧਵਾ ਪੈਨਸ਼ਨ ਸਿਰ ਤੇ ਗੁਜ਼ਾਰਾ ਚੱਲਦਾ।
ਇਹ ਡਰਾਈਵਰ ਤਾਂ ਗੱਡੀ ਚਲਾਉਂਦਿਆਂ ਨੇ, ਮਾਲਕਾਂ ਵੀ ਕੁਛ ਨਹੀਂ ਦਿੱਤਾ।
ਲਓ ਵੀ ਸੱਜਣੋ, ਹੁਣ ਇਹ ਜਿਹੜੀ ਜ਼ਿੰਮੇਵਾਰੀ ਹੈ ਉਹ ਉਹ ਲੋਕਾਂ ਤੇ ਹੈ ਜਿਹੜੇ ਵਾਕਈ ਮੇ ਗੁਰੂ ਘਰ ਜਾਂਦੇ ਨੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣਾ ਗੁਰੂ ਮੰਨਦੇ ਨੇ, ਕਿਉਂਕਿ ਇਸ ਭੈਣ ਦਾ ਭਰੋਸਾ ਗੁਰੂ ਰਾਮਦਾਸ ਪਾਤਸ਼ਾਹ 'ਚ ਹੈ। ਠੀਕ ਹੈ, ਬਹੁਤ ਵੱਡੀ ਇੱਕ ਆਸ ਤੱਕੀ ਹੈ ਭੈਣ ਨੇ ਤੇ ਇਹ ਸਾਰੇ ਇਹਨਾਂ ਦੇ ਗਵਾਂਢੀ ਨੇ। ਠੀਕ ਹੈ, ਉਹ ਮਾਤਾ ਇਹਨਾਂ ਦੀ ਸੱਸ ਹੈ ਤੇ ਮੈਂ ਇਹਨਾਂ ਨਾਲ ਤੁਹਾਡੀ ਗੱਲ ਕਰਾਉਣਾ ਤੇ ਇਹ ਤੁਹਾਨੂੰ ਇੱਕ ਨੰਬਰ ਦੇਣਗੇ। ਜਿਸ ਦਾ ਵੀ ਦਿਲ ਕੀਤਾ ਜਾਂ ਜਿਸ ਤੇ ਗੁਰੂ ਸਾਹਿਬ ਦੀ ਪਾਤਸ਼ਾਹ ਦੀ ਕਿਰਪਾ ਹੈ, ਕੋਈ ਮਦਦ ਕਰਨਾ ਚਾਹੁੰਦਾ ਹੋਵੇ ਕਿਸੇ ਵੀ ਰੂਪ 'ਚ ਜਾਂ ਦਸਵੰਧ ਦੇਣਾ ਚਾਹੁੰਦਾ ਹੋਵੇ, ਤਾਂ ਉਹ ਇਸ ਨੰਬਰ ਤੇ ਜ਼ਰੂਰ ਸੰਪਰਕ ਕਰਿਓ। ਬਾਈ ਜੀ, ਆਪਣਾ ਨੰਬਰ ਦੱਸਿਓ, ਕੀ ਨਾਂ ਹੈ ਪਹਿਲਾਂ ਤਾਂ?
ਕਰਨੈਲ ਸਿੰਘ।
ਕਰਨੈਲ ਸਿੰਘ, ਤੁਸੀਂ ਇਹਨਾਂ ਦੇ ਗਵਾਂਢੀ ਹੋ?
ਗੁਆਂਢੀ ਹਾਂ।
ਹਾਂਜੀ, ਇਹ ਆਪਣੇ ਗਵਾਂਢੀ ਨੇ ਤੇ ਇਹ ਭੈਣ ਦੀ ਮਦਦ ਵੀ ਕਰਦੇ ਨੇ। ਤੁਸੀਂ ਆਪਣਾ ਨੰਬਰ ਦੱਸੋ ਜੀ ਬੋਲ ਕੇ, ਜਿਹਦੇ ਨਾਲ ਕਿਸੇ ਬੰਦੇ ਨੇ ਸੰਪਰਕ ਕਰਨਾ ਹੋਵੇ, ਤੁਹਾਡੇ ਤੱਕ ਮਦਦ ਦੇਣੀ ਹੋਵੇ, ਕੀ ਨੰਬਰ ਤੇ ਗੱਲ ਕਰਨ?
88721 18045।
ਦੁਬਾਰੇ ਬੋਲ ਦਿਓ ਜੀ।
88721 18045।
ਨਾਂ ਦੱਸ ਦਿਓ ਜੀ।
ਕਰਨੈਲ ਸਿੰਘ।
ਇਹ ਨੰਬਰ ਹੈ ਬਾਈ ਜੀ ਦਾ ਤੇ ਇਸ ਭੈਣ ਦੀ ਸਹਿਮਤੀ ਨਾਲ ਇਹ ਨੰਬਰ ਆ ਜਿਹੜਾ ਉਹ ਦਿੱਤਾ ਗਿਆ ਹੈ। ਕੋਈ ਵੀ ਬੰਦਾ ਕਿਸੇ ਵੀ ਰੂਪ 'ਚ ਇਸ ਪਰਿਵਾਰ ਦੀ ਮਦਦ ਕਰਨੀ ਚਾਹੁੰਦਾ ਹੋਵੇ ਤਾਂ ਉਹ ਕਿਰਪਾ ਕਰਕੇ ਜ਼ਰੂਰ ਸੰਪਰਕ ਕਰਿਓ ਤੇ ਇਸ ਨੰਬਰ ਤੇ ਗੱਲ ਕਰਕੇ ਤੁਸੀਂ ਇਸ ਪਰਿਵਾਰ ਦੀ ਜਿੰਨੀ ਹੋ ਸਕੇ ਵੱਧ ਤੋਂ ਵੱਧ ਮਦਦ ਕਰੋ। ਤੇ ਸੱਜਣੋ, ਇੱਕ ਮਦਦ ਤੁਸੀਂ ਹੋਰ ਕਰ ਸਕਦੇ ਹੋ, ਜਿਹੜੇ ਆਰਥਿਕ ਪੱਖੋਂ ਮਦਦ ਨਹੀਂ ਕਰ ਸਕਦੇ, ਉਹ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਡੀ ਇਹ ਵੀ ਬਹੁਤ ਵੱਡੀ ਮਦਦ ਹੈ। ਸ਼ੇਅਰ ਕਰਨ ਨਾਲ ਇਹ ਵੀਡੀਓ ਪਤਾ ਨਹੀਂ ਕਿਸ ਬੰਦੇ ਕੋਲ ਪਹੁੰਚ ਜਾਣੀ ਹੈ ਜਾਂ ਕਿਸ ਉਸ ਇਨਸਾਨ ਕੋਲ ਪਹੁੰਚ ਜਾਣੀ ਹੈ ਜਿਹੜਾ ਇਸ ਤਾਂਘ 'ਚ ਰਹਿੰਦਾ ਹੈ ਵੀ ਮੈਨੂੰ ਗੁਰੂ ਘਰ ਦੀ ਖੁਸ਼ੀ ਪ੍ਰਾਪਤ ਹੋ ਸਕੇ। ਗੁਰੂ ਘਰ ਦੀ ਖੁਸ਼ੀ ਸੱਜਣੋ ਅੱਜ ਦੇ ਸਮੇਂ ਵਿੱਚ ਗਰੀਬ ਦਾ ਮੁੱਖ ਹੈ। ਜਿਹੜਾ ਗੁਰੂ ਦੀ ਗੋਲਕ ਹੈ ਨਾ, ਉਹ ਗਰੀਬ ਦਾ ਮੁੱਖ ਹੈ। ਸੋ ਵੀਰ ਬਣ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਇਸ ਪਰਿਵਾਰ ਦੀ ਮਦਦ ਹੋ ਸਕੇ, ਕਿਉਂਕਿ ਤੁਹਾਨੂੰ ਸ਼ੇਅਰ ਕਰਨ ਨਾਲ ਕੋਈ ਫਰਕ ਨਹੀਂ ਪੈਣਾ, ਪਰ ਹਾਂ, ਇਸ ਪਰਿਵਾਰ ਦੇ ਸਿਰ ਤੇ ਛੱਤ ਜ਼ਰੂਰ ਆ ਸਕਦੀ ਹੈ। ਉਹ ਸੇਵਾਦਾਰ ਜਿਹੜੇ ਗੁਰੂ ਘਰ ਦੀ ਖੁਸ਼ੀਆਂ ਲੈਣ ਦੇ ਲਈ ਹਰ ਸਮੇਂ ਤਾਂਘ ਦੇ ਵਿੱਚ ਰਹਿੰਦੇ ਨੇ, ਉਹ ਇਸ ਪਰਿਵਾਰ ਦੀ ਬਾਂਹ ਫੜ ਸਕਣ। ਇਹ ਤਾਂ ਹੀ ਸੰਭਵ ਹੋ ਸਕਦਾ ਹੈ ਜੇਕਰ ਇਹ ਵੀਡੀਓ ਉਹਨਾਂ ਤੱਕ ਪਹੁੰਚੂ। ਸੋ ਸਾਰੇ ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।